ਸੁਲਤਾਨਪੁਰ ਲੋਧੀ ਜਾਣਾ ਸੀ, ਥੋੜ੍ਹਾ ਜਿਹਾ ਇੱਕ ਬੈਟਰੀਆਂ ਬੂਟਰੀਆਂ ਖਰਾਬ ਸੀ ਤੇ ਸਲਫ ਸੁਲਫ ਤੇ ਮੋਟਰਾਂ ਸੜੀਆਂ ਸੀ। ਥੋੜ੍ਹੇ ਥੋੜ੍ਹੇ ਨਿੱਕੇ ਨਿੱਕੇ ਕੰਮ ਸ਼ਹਿਰੋਂ ਕਰਾ ਕੇ ਅੱਜ ਮੇਰਾ ਇਰਾਦਾ ਸੀ ਇੱਕ ਮੈਕ ਲੈ ਕੇ ਆਵਾਂਗੇ ਜੇ ਬਣ ਗਈ ਗੱਲ ਤੇ। ਤੇ ਆ ਵੇਖੋ ਹੁਣ ਚਾ ਮੋਟਰਾਂ ਸੜੀਆਂ, ਬੈਟਰੀਆਂ ਡਾਊਨ ਹੋਈਆਂ ਤਿੰਨਾਂ ਟਰੈਕਟਰਾਂ ਦੀਆਂ। ਥੋੜ੍ਹਾ ਡੀਜ਼ਲ ਪਾ ਕੇ, ਜ਼ਿਆਦਾ ਹੀ ਘੱਟ ਆ, ਉੱਦਾਂ ਤਾਂ ਵੈਸੇ ਉੱਥੋਂ ਪਵਾਈਦਾ। ਤੇ ਅੱਜ ਰਾਣੀ ਸੁੰਦਰਾ ਧੋਤੀ ਆ, ਉਹਦਾ ਸਲਫ ਖਰਾਬ ਹੋ ਗਿਆ। ਤੇ ਆ ਫੜਾ ਮੈਨੂੰ ਚੀਜ਼ ਫੜਾ ਦੇ।
ਥੋੜੀ ਜਿਹੀ ਪਾਣੀ।
ਇਹ 'ਚ ਪਾਣੀ ਪੂਣੀ ਤਾਂ ਨਹੀਂ ਨਾ ਜ਼ਿਆਦਾ?
ਨਹੀਂ ਨਹੀਂ, ਸਾਫ।
ਹੁਣ ਇਹਨੂੰ ਮਾੜਾ ਡੀਜ਼ਲ ਪਾ ਕੇ ਗੱਡੀ ਨੂੰ ਤੇ ਜਾਂਦੇ ਸ਼ਹਿਰ, ਨਾਲੇ ਅੱਜ ਖਾ ਪੀ ਕੇ ਆਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਸੁਲਤਾਨਪੁਰ ਲੋਧੀ ਸ਼ਹਿਰ। ਮਾੜਾ ਫੜ ਕੇ ਰੱਖੀ।
ਛੱਡ ਦੇ।
ਜਦੋਂ ਤੇ ਆਪਣੇ ਹੋਵੇ ਬਾਹਰ ਬੂਰ ਮੋਟਰ ਤੇ, ਉਦੋਂ ਗਰਮੀ ਵੀ ਘੱਟ ਲੱਗਦੀ। ਜਿੱਦਣ ਇਸ ਤਰ੍ਹਾਂ ਤਿਆਰ ਤਿਊਰ ਹੋਏ ਹੋਈਏ, ਉਦਣ ਫਿਰ ਗਰਮੀ ਵੀ ਐਵੇਂ ਲੱਗੀ ਜਾਂਦੀ। ਹੁਣ ਗੱਡੀ ਅੱਜ ਪਿੱਕਾ ਮਿਲ ਗਿਆ ਤੇ ਏਸੀ ਊਸੀ ਛੱਡ ਕੇ ਹੁਣ ਦੋ ਮਿੰਟ ਲੱਗਣੇ, ਸਲਫ ਖੋਲ੍ਹਿਆ ਨਹੀਂ ਉਸਤਾਦ ਜੀ ਨੇ। ਤੇ ਮੈਂ ਤੇ ਅਰਸ਼ ਜਾਵਾਂਗੇ ਅੱਜ ਸ਼ਹਿਰ ਸ਼ੁਰ, ਘੁੰਮ ਫਿਰ ਕੇ ਆਵਾਂਗੇ, ਨਾਲੇ ਵੇਖ ਕੇ ਆਵਾਂਗੇ। ਇੱਕ ਇਹ ਮਿਸਤਰੀ ਦਾ ਪਤਾ ਕਰਨਾ ਵਾ, ਜਿਹੜੀ ਆਪਣੀ ਖੱਤੇ ਚੋਂ ਖੱਤੇ ਚੋਂ ਦਾਣੇ ਕੱਢਣ ਵਾਲੀ ਮਸ਼ੀਨ, ਉਹਨੂੰ ਆਪਾਂ ਐਰਕੀ ਮੋਟਰ ਲਵਾਉਣੀ ਆ, ਹਾਈਡ੍ਰੋਲਿਕ ਮੋਟਰ ਲਵਾ ਕੇ ਵੀ ਜਿੱਦਾਂ ਇਹ ਅੱਗੇ ਵਿੱਚ ਕ੍ਰੋਸ ਵਾ ਤੇ ਕ੍ਰੋਸਾਂ ਦੇ ਨਾਲ ਟੋਟਾ ਬਾਹਲਾ ਜ਼ਿਆਦਾ ਕਰਦੀ ਆ, ਇਸ ਕਰਕੇ ਥੋੜ੍ਹੇ ਵਾਲ ਘਟਾ ਕੇ ਜਿਹੜਾ ਸਿੱਧਾ ਵਰਮਾ ਥੱਲੜਾ ਪਹਿਲਾਂ ਮਾਲ ਸੁੱਟੇ, ਮੁੜ ਕੇ ਉਸ ਤੋਂ ਬਾਅਦ ਦੂਜਾ ਵਰਮਾ ਸਿੱਧਾ ਟਰਾਲੀ 'ਚ ਮਾਲ ਪਾਵੇ। ਉਹਦੇ ਨਾਲ ਇੱਕ ਮਿਸਤਰੀ ਨਾਲ ਗੱਲਬਾਤ ਕਰਕੇ ਆਉਣੀ ਆ। ਇੱਦਾਂ ਹੁਣ ਗੱਲ ਕਾਹਦੀ ਵੀ ਝੋਨੇ ਦੀ ਹੋ ਗਈ ਆਪਣੇ ਦੀ ਤਿਆਰੀ, ਆਪਣੇ ਕੋਲ ਰਹਿ ਗਏ ਹੁਣ ਵੀਹ ਕੁ ਦਿਨ ਰਹਿ ਗਏ ਆ। ਵੀਹਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਮਸ਼ੀਨਾਂ ਦੀ ਰਿਪੇਅਰ ਕਰਨੀ ਆ, ਸਾਰੇ ਸਾਧਨ ਜਿੰਨੇ ਤਵੀਆਂ ਤੁਵੀਆਂ ਜੋ ਵੀ ਆਪਣਾ ਲੋੜੀਂਦਾ ਸਮਾਨ ਆ, ਹੈਪੀ ਸੀਡਰ, ਸੁਪਰ ਸੀਡਰ, ਜੋ ਜੋ ਵੀ ਹੈਗਾ, ਸਾਰਿਆਂ ਦੀ ਆਪਾਂ ਰਿਪੇਅਰ ਕਰਾਂਗੇ। ਨਾਲ ਨਾਲ ਤੁਹਾਨੂੰ ਦੱਸਾਂਗੇ, ਕਿਉਂਕਿ ਘਰੇ ਖੋਲ੍ਹਣ ਦਾ ਇਹ ਫਾਇਦਾ ਹੁੰਦਾ ਵੀ ਜਦੋਂ ਆਪਾਂ ਕਿਸੇ ਦੁਕਾਨਦਾਰ ਕੋਲ ਜਾਂਦੇ ਹਾਂ, ਅਗਲੇ ਕੋਲ ਟਾਈਮ ਥੋੜ੍ਹਾ ਹੁੰਦਾ ਵਾ ਤੇ ਉੱਥੇ ਤਸੱਲੀ ਨਾਲ ਕੰਮ ਨਹੀਂ ਹੁੰਦਾ। ਇਸ ਕਰਕੇ ਹੁਣ ਘਰੇ ਸਾਰੇ ਸਾਧਨ ਘਰੇ ਖੋਲ੍ਹਾਂਗੇ, ਨਾਲ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਟਰਾਲਿਆਂ ਤੱਕ ਗਰੀਸ ਮਾਰ ਕੇ ਵੀ ਕੰਮ ਹੈ ਰੈਡੀ ਕਰ ਦੇਣਾ, ਵੀ ਜਿਹੜਾ ਸੀਜ਼ਨ ਦੇ ਵਿੱਚ ਮੁੜ ਕੇ ਆਪਾਂ ਨੂੰ ਖਿਲਾਰਨਾ ਪਵੇ। ਕਿਉਂਕਿ ਜੇ ਹੁਣ ਹੁਣ ਟਰੈਕਟਰ ਆਪਣੇ ਸਾਰੇ ਕੰਮ ਕਰਨ ਗਏ ਆ, ਜੇ ਸੀਜ਼ਨ ਦੇ ਵਿੱਚ ਖਲਿਆਰ ਪੈ ਜੇ ਤੇ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਚੈਨ ਆ, ਇੱਕ ਚੈਨ ਦੀ ਇੱਕ ਕੜੀ ਟੁੱਟ ਜੇ ਤੇ ਸਾਰੀ ਚੈਨ ਖਿੱਲਰ ਜਾਂਦੀ ਨਾ। ਇਸ ਤਰ੍ਹਾਂ ਜੇ ਆਪਣਾ ਇੱਕ ਵੀ ਸਾਧਨ ਖਰਾਬ ਹੋ ਜੇ ਤੇ ਆਪਣਾ ਜਿਹੜਾ ਵਾ ਕੰਮ ਕਰਨ ਦੀ ਚੈਨ ਜਿਹੜੀ ਆ ਉਹ ਟੁੱਟ ਜਾਂਦੀ ਆ। ਇਸ ਕਰਕੇ ਸਾਰਾ ਕੰਮ ਕਰਕੇ ਨਾਲ ਤੇ ਦੱਸਾਂਗੇ ਨਾਲ ਨਾਲ ਵੀ ਕਿੱਦਾਂ ਕਿਹੜੀ ਚੀਜ਼ ਕਿੱਦਾਂ ਖੋਲ੍ਹਣੀ, ਉਹਨੂੰ ਕੱਸਣਾ, ਤੇ ਜਿੱਦਾਂ ਜਿੱਦਾਂ ਵੀ ਹੋਇਆ। ਹੁਣ ਝੋਨਾ ਜਿਹੜਾ ਵਾ ਸਪਰੇਆਂ ਸਪਰੂਆਂ ਹੋ ਗਈਆਂ ਵਾ, ਬਾਕੀ ਵਿਹਲਾ ਵਾ, ਕੰਮ ਸਾਰੇ ਨਿਬੜੇ ਆ ਹੁਣ ਤੇ ਮਹਾਰਾਜ ਦੀ ਕਿਰਪਾ ਬਸ ਵੱਢਦੇ ਆ ਤੇ ਮਸ਼ੀਨਾਂ ਨੂੰ ਕਰਕੇ ਸੈੱਟ ਸੁੱਟ ਫੋਰ ਬਾਈ ਫੋਰ ਸੈੱਟ ਕਰਦੇ ਆ ਤੇ ਫੇਰ ਆਪਾਂ ਨਵੇਂ ਸਿਰਿਓਂ ਫੇਰ ਕੰਮ ਚਲਾਵਾਂਗੇ। ਤੇ ਬਾਕੀ ਜਿੱਦਾਂ ਆ ਤੁਹਾਨੂੰ ਅੱਜ ਸਾਰਾ ਦੱਸਾਂਗੇ ਬਲੌਗ ਬਣਾ ਕੇ ਕਿੱਥੇ ਕਿੱਥੇ ਗਏ ਤੇ ਕੀ ਕੀ ਕੀਤਾ। ਸਵੇਰ ਦੀ ਇਹਨੂੰ ਮੈਂ ਨੌ ਵਜੇ ਦੀ ਗੱਡੀ ਦਿੱਤੀ ਤੇ ਕਿੰਨਾ ਟਾਈਮ ਹੋ ਗਿਆ? ਬਾਰਾਂ ਵੱਜ ਚੱਲੇ।
ਬਾਰਾਂ ਵਜੇ ਚੱਲੇ ਬਾ ਦਸ ਮਿੰਟ।
ਇਹੋ ਗੱਡੀ ਮੈਂ ਅੱਧੇ ਘੰਟੇ ਧੋ ਦੇਣਾ ਤੇ ਇਹਨੇ ਅੱਜ ਬਾਰਾਂ ਵਜੇ ਤੱਕ ਧੋਤੀ। ਕੀ ਇਲਾਜ ਕਰਾਂਗੇ ਯਾਰ,
ਬੰਦਿਆਂ ਦਾ ਸਰਿਆ ਹੀ।
ਜ਼ਿਆਦਾ ਜਿੱਲਾ ਯਾਰ। ਅੱਜ ਇਹਨੇ ਮੈਨੂੰ ਲੇਟ ਕਰਤਾ, ਮੈਨੂੰ ਬੰਦੇ ਉਡੀਕਣ ਡਏ ਸ਼ਹਿਰ, ਵੀਡੀਓ ਬਣਾਉਣੀ ਸੀ ਤੇ ਇਹਨੇ ਅੱਜ ਸਾਰਾ ਮਿੱਟੀ ਪਲੀਤ ਕਰਤੀ ਮੇਰੀ ਵੀ ਨਾਲ ਪਹਿਲੇ ਦਿਨ ਹੀ। ਸਾਡਾ ਬਦਮਾਸ਼ ਆ
ਅਸੀਂ ਕਾਹਦੇ ਬਣਾ।
ਨੱਤੀਆਂ ਵਾਲਾ। ਹੁਣ ਖਿੱਚਤੀ ਤਿਆਰੀ ਮੈਂ ਤੇ ਮੇਰਾ ਵੀਰ ਅਰਸ਼ਦੀਪ ਸਿੰਘ ਚੋਲਾ। ਹਾਂ ਹੁਣ ਦੱਸ ਵੀ ਕੀ ਕੀ ਖਾਣਾ ਪਹਿਲਾਂ ਤੇ ਕੀ ਪੀਣਾ। ਅਸੀਂ ਅੱਜ ਸਾਰੀ ਦਿਹਾੜੀ ਸ਼ਹਿਰ ਲਾ ਕੇ ਆਉਣੀ ਆ, ਜੋ ਕੋਈ ਵੱਜਦਾ ਗਿਆ ਖਾ ਪੀ ਕੇ ਨਾਲ ਨਿੱਕੇ ਮੋਟੇ ਕੰਮ ਕਰਕੇ ਤੇ ਫੇਰ ਆਉਣਾ ਹਨਾ। ਸ਼ਾਮਾਂ ਪੈ ਜਾਣਗੀਆਂ ਕਿ ਨਹੀਂ?
ਹਾਂਜੀ ਹਾਂਜੀ, ਸ਼ਾਮਾਂ ਪੈ ਜਾਣਗੀਆਂ ਜੀ।
ਤੇ ਫੇਰ ਤੁਹਾਨੂੰ ਦਿਖਾਵਾਂਗੇ ਅੱਜ ਅਸੀਂ ਕੀ ਕੀ ਕੀਤਾ। ਹੁਣ ਅਸੀਂ ਜਾਣ ਡਏ ਸੁਲਤਾਨਪੁਰ ਲੋਧੀ ਨੂੰ। ਅੱਜ ਆਪਣੇ ਕੋਲ ਪਿੱਕਾ ਏਸੀ ਵਾਲਾ, ਅੱਗੇ ਜੀਪ ਹੁੰਦੀ ਸੀ। ਹੁਣ ਅਸੀਂ ਬਲਜੀਤ ਵੀਰ ਦੇ ਕੋਲ ਆਏ, ਮੀਂਹ ਸ਼ੁਰੂ ਹੋ ਗਿਆ ਸੁਲਤਾਨਪੁਰ ਲੋਧੀ ਤੇ ਲਾ ਕੇ ਇੱਥੇ ਬੈਟਰੀਆਂ ਲਾਉਣੀਆਂ ਤੇ ਨਾਲ ਆਪਾਂ ਸਲਫ ਜੀਪ ਦਾ ਜਿਹੜਾ ਖਰਾਬ ਹੋਇਆ ਸੀ ਉਹ ਦਿਖਾ ਕੇ। ਆਹ ਆਪਣਾ ਵੀਰ ਬਲਜੀਤ ਸਿੰਘ ਵੇਲਾ ਸ਼ੌਂਕ ਨਾਲ ਕਿਸੇ ਨੇ ਫਾਰਮ ਟਰੈਕ ਤਿਆਰ ਕੀਤਾ। ਫੋਰਡ ਵਾ ਕੇ ਫਾਰਮ ਟਰੈਕ ਆ? ਫੋਰਡ ਛੱਤੀ ਸੌ ਵਾਇਰਿੰਗ ਕਰਨ ਡਿਆ ਆਪਣਾ ਵੀਰ। ਹਾਂ ਕਿੱਦਾਂ ਨੱਪੀਓ ਨਾ ਗਿੱਲੀ
ਹੋਰ ਹੋਰ।
Power zone. Arsh ਭਾਜੀ ਗੁਪਤ ਰਹਿਣ ਵਾਲੇ ਸਾਡੇ ਬੰਦੇ। ਕਹਿੰਦਾ ਮੈਂ ਗੁਪਤ ਰਹਿਣਾ, ਮੈਂ ਕਿਹਾ ਆਪਾਂ ਕਿਹੜਾ ਵੀ ਜਾਂ ਸਮਾਧੀ ਤੇ ਬਹਿਣਾ ਜਾ ਕੇ।
ਇਹਦੇ ਤੋਂ ਆਪਾਂ ਸਾਰਾ ਜੋ ਆਪਣੇ ਟਰੈਕਟਰਾਂ ਦੀਆਂ ਵਾਇਰਿੰਗਾਂ ਵੂਰਿੰਗਾਂ ਸਾਰਾ ਕੁਝ ਕਰਾਈਦਾ। ਤੇ ਅੱਜ ਸਾਰੇ ਵੀਰਾਂ ਨੂੰ ਮਿਲਦੇ ਜਾਂਦੇ ਆ। ਮੈਨੂੰ ਸ਼ੱਕ ਮੈਨੂੰ ਹੋ ਗਏ ਹੋਣੇ ਛੇ ਮਹੀਨੇ ਸ਼ਹਿਰ ਆਏ ਨੂੰ, ਤੇ ਅੱਜ ਸਾਰਿਆਂ ਨੂੰ ਮਿਲ ਕੇ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਪਹਿਲਾਂ ਸਾਡੇ ਡੈਡੀ ਹੋਣੀ ਇਹਨਾਂ ਦੇ ਫਾਦਰ ਸਾਹਿਬ ਤੋਂ ਕੰਮ ਕਰਾਉਂਦੇ ਰਹੇ, ਤੇ ਹੁਣ ਗਾਂਹ ਅਸੀਂ ਇਹਨਾਂ ਤੋਂ ਕੰਮ ਕਰਾਉਣ ਡਏ ਟਰੈਕਟਰਾਂ ਦੀ ਵਾਇਰਿੰਗ ਬੂਰਿੰਗ ਦਾ। ਬੜਾ ਪ੍ਰੇਮ ਬਣਿਆ ਉਹਦਾ, ਕਿ ਨਹੀਂ ਬਲਜੀਤ ਭਾਜੀ?
ਬਿਲਕੁਲ ਜੀ ਬਿਲਕੁਲ, ਬਾਪੂ ਦੇ ਵੇਲੇ ਦੇ ਜੁੜੇ ਹੋਏ ਆਪਾਂ।
ਹਾਂ, ਤੇ ਗਾਂਹ ਦੀ ਗਾਂਹ ਬਸ ਇਦਾਂ ਹੀ ਪ੍ਰੇਮ ਬਣਿਆ ਰਵੇ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਇਹ ਚਾਰਜ ਕਿੱਦਣ ਹੋਣੀ ਹੈ, ਫਿਰ ਕਿੱਦਣ ਲੈ ਜਾਂਗੇ?
ਕੱਲ ਸ਼ਾਮ
ਕੱਲ ਸ਼ਾਮ ਤੇ ਸਲਫ ਹੀ ਅੱਜ ਖੜਨਾ ਵਾ ਸ਼ਾਮਾਂ ਤੱਕ, ਕਿਉਂਕਿ ਇਹ ਤੋਂ ਬਿਨਾ ਸਾਡਾ ਜਿਹੜਾ ਕੀ ਕਹਿੰਦੇ ਹੁੰਦੇ ਨਾ ਬਾਰਡਰ ਤੇ ਰਾਸ਼ਨ ਪਾਣੀ ਨਹੀਂ ਪਹੁੰਚਦਾ ਇਹ ਤੋਂ ਬਿਨਾ।
ਲੈ। ਜੀਪ ਦਾ ਵਾ ਇਹ।
ਆਹੋ, ਉਹ ਇਹਦੀ ਮੈਂ ਪੱਤੀ ਬਣਾ ਕੇ ਖੜਨੀ ਜਿਹਦੇ ਵਿੱਚ ਦੀ ਪਾਣੀ ਫੇਰ ਪੈ ਜਾਂਦਾ ਇਹਨੂੰ। ਅਜੇ ਕੰਮ ਦਿੰਦਾ ਤੇ ਮੈਂ ਯਾਰ ਅੱਜ ਚੱਲੇ ਤੇ ਬਣਾ ਲਈਏ।
ਹੁਣ ਪਾਣੀ ਪੂਣੀ ਪਿਆ ਹੋਇਆ ਇਹਦੇ ਵਿੱਚ, ਕੀ ਚੱਕਰ ਆ?
ਪਾਣੀ ਨਾਲ ਜਾਮ ਹੋ ਗਿਆ ਫੇਰ ਸਲਫ ਗਿੜਦਾ ਨਹੀਂ ਆ ਅਜੇ। ਬਾਪੂ ਜੀ ਨਹੀਂ ਆਉਂਦੇ ਹੁਣ ਦੁਕਾਨ ਤੇ?
ਨਹੀਂ, ਘੱਟ ਹੀ ਆਉਂਦੇ ਨੇ।
ਕਿਤੇ ਮਾਰ ਦੇਣਗੇ ਗੇੜਾ ਕਿ ਨਹੀਂ?
ਹਾਂ, ਕਦੇ ਕਦੇ ਆ ਜਾਂਦੇ।
ਦੂਜੇ ਵੀਰ ਦਾ ਕੀ ਹਾਲ ਆ?
ਉਹ ਵੀ ਵਧੀਆ।
ਠੀਕ ਆ। ਤੂੰ ਕਿੱਥੇ ਹੁੰਦਾ ਹੁਣ?
ਉਹ ਖੇਤੀ ਤੇ
ਆ ਮੈਨੂੰ ਆਖਣ ਡਿਆ, ਕਹਿੰਦਾ ਹੁਣ ਖੇਤੀ ਕੀਤੀ ਨਾਲ ਸ਼ੁਰੂ। ਮੈਂ ਕਿਹਾ ਵਧੀਆ ਗੱਲ ਆ।
ਲਈ ਸੀ ਠੇਕੇ ਤੇ ਤੇ ਮੱਕੀ ਲਾਈ ਸੀ।
ਤੇ ਕਿਹੜਾ ਝੋਨਾ ਲਾਇਆ ਜੀ?
ਮੱਕੀ ਲਾਈ ਸੀ, ਮੱਕੀ ਦਾ ਕਿਸੇ ਠੇਕਾ ਉਧਰ।
ਅੱਛਾ ਅੱਛਾ।
ਉਹ ਗਾਂਹ ਉਹਨਾਂ ਛਡਾ ਲਈ ਆ, ਹੁਣ ਫਿਰ ਗਾਂਹ ਲਵਾਂਗੇ ਅਸੀਂ।
ਇਹ ਇਕੱਠੀ ਲਾਓ, ਝੋਨੇ 'ਚ ਪੈਸੇ ਚਾਰ ਬਚਣੇ ਹੁੰਦੇ ਆ।
ਲੱਭਦੇ ਆ ਫਿਰ ਵੀ।
ਖਾਣਾ ਪੀਣਾ ਹੁਣ ਓਏ? ਸੀਪੀ ਭਾਜੀ ਨੀ ਹੱਥ ਧੋਣ ਡਿਆ, ਵੇਖੋ ਦੋਵੇਂ ਜਣੇ। ਹੱਥਾਂ ਨੂੰ ਕੀ ਲੱਗਾ ਵਾਲਾ, ਬਹੁਤ ਸਵੇਰ ਦੇ ਕਮਾਂਦਰਾ ਕੱਟਿਆ ਤੇ ਕਿਤੇ ਸੰਗ ਦਾ ਬੜਾ ਨੂੰ। ਕੈਫੇ ਪਲੈਨਟ ਅੱਜ ਮੈਂ ਵੀ ਸਾਰੇ ਵੀਰਾਂ ਨੂੰ ਮੰਡ ਦਿਖਾਉਂਦੇ ਰਹੀਦਾ, ਤੇ ਅੱਜ ਹੀ ਤੁਹਾਨੂੰ ਸ਼ਹਿਰ ਵੀ ਦਿਖਾ ਦੇਣੇ ਨਾਲ ਕੈਫੇ ਪਲੈਨਟ। ਇਹਨੂੰ ਕੀ ਕਹਿੰਦੇ? ਸੀਪੀ ਹੋਏ, Cafe planet CP.
ਠੀਕ ਹੀ।
ਤੇ ਆਹ ਮੁੰਡੇ ਆਪਣੇ ਮਨਰੂਪ ਦੇ ਨਾਲ ਸਾਰੇ ਪੜ੍ਹਦੇ ਆ।
ਆ ਵੇਖ, ਇਹ ਆਪਣੇ ਮਨਰੂਪ ਦੇ ਨਾਲ ਸਾਰੇ ਪੜ੍ਹਦੇ ਆ। ਤੇ ਅੱਜ ਫਿਰ ਆਪਾਂ ਸਾਰਾ ਜਿਹੜਾ ਵਾ ਆਪਣਾ ਬਲੌਗ ਸਾਰਾ ਸੁਲਤਾਨਪੁਰ ਲੋਧੀ ਦੇ ਉੱਤੇ ਬਣਾਇਆ ਵੀ ਜਿੱਦਾਂ ਜਿੱਦਾਂ ਆਪਾਂ ਕੀਤਾ ਇੱਦਾਂ ਇੱਦਾਂ। ਅੱਛਾ ਵੀਰ, ਹੈਪੀ ਬਰਥਡੇ ਤੇਰਾ ਵੀਰ, ਹੈਪੀ ਬਰਥਡੇ। ਇਹ ਮੁੰਡੇ ਦਾ ਅੱਜ ਜਨਮ ਦਿਨ ਹੈ, ਕੀ ਨਾਮ ਆ? ਹੈ ਮਨਰੂਪ ਸਿੰਘ। ਇਹਦਾ ਹੈਪੀ ਬਰਥਡੇ, ਸਾਰੇ ਜਣੇ ਨੂੰ ਵਿਸ਼ ਕਰਿਓ।
ਅੱਜ ਇਸ ਵੀਰ ਦਾ ਆਪਾਂ ਜਨਮ ਦਿਨ ਮਨਾਇਆ ਬਹੁਤ ਵਧੀਆ ਤਰੀਕੇ ਨਾਲ। ਇਹ ਆਪਣਾ ਫੈਨ ਵੀ ਆ, ਆਪਣੇ ਬਲੌਗ ਬਹੁਤ ਵਧੀਆ ਵੇਂਹਦਾ ਵਾ। ਇਸ ਕਰਕੇ ਬੜੀ ਮਨ ਨੂੰ ਖੁਸ਼ੀ ਹੋਈ, ਇਹਨਾਂ ਵੀਰਾਂ ਨੇ ਆਣ ਕੇ ਮੈਨੂੰ ਪਛਾਣ ਕੇ ਮੈਨੂੰ ਬੁਲਾਇਆ ਅਤੇ ਨਾਲੇ ਹੋਰ ਦੋਸਤਾਂ ਨੂੰ ਸਬਸਕ੍ਰਾਈਬ ਕਰਾਇਆ ਚੈਨਲ। ਬਹੁਤ ਮਨ ਨੂੰ ਖੁਸ਼ੀ।
ਸਾਡਾ ਨਹੀਂ ਹੁਣ ਅੱਜ ਥੋੜਾ ਜਿਹਾ, ਅੱਜ ਥੋੜਾ ਜਿਹਾ ਚੜਿਆ ਵਾ ਚੱਲ ਨਹੀਂ ਹੋ ਗਈ ਕਿਰਪਾ ਯਾਰ।
ਐ ਬਚਾ ਕਰੂਗਾ, ਕਰੂ ਬਚਾ ਕੇ ਬਚਾਈ।
ਉਹ ਆਂਦੇ ਨੀ ਹੁੰਦੇ ਪੁਰਾਣੀ ਕਹਾਵਤ ਵੀ ਟਾਹ ਡੁੱਲਿਆ ਤੇ ਪਾਣੀ ਡੁੱਲਿਆ, ਟਾਹ ਫੁੱਲਿਆ ਪਾਣੀ ਡੁੱਲਿਆ, ਹੁਣ ਟਾਹ ਵੀ ਫੁੱਲ ਗਿਆ ਸਾਰਾ। ਤੇ ਇਹ ਅੱਜ ਆਪਣੇ ਵੀਰ, ਆਪਣੇ ਮੰਨ ਲਾ ਵੀ ਭਰਾ ਵਾ, ਤੇ ਇੱਥੇ ਖਾਣ ਪੀਣ ਅਸੀਂ ਵੀ ਆਏ ਤੇ ਇਹ ਵੀ ਬੈਠੇ ਆ ਤੇ ਅੱਜ ਮਿਲੇ ਆ ਤੇ ਨਾਲੇ ਗੱਲਾਂ ਬਾਤਾਂ ਕਰਨ ਡਏ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਆਪਣੇ ਪੇਜ ਨੂੰ ਬਹੁਤ ਸਪੋਰਟ ਕਰਦੇ ਆ ਇਹ। ਤੇ ਹੋਰ ਵੀ ਵੀਰਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਾਓ। ਤੇ ਜਨਮ ਦਿਨ ਪੂਰਾ ਮਨਾਉਣਾ ਹੈ ਤੇ ਬਾਕੀ ਬੰਦੇ ਬਾਅਦ ਚ ਆਉਣਗੇ ਹੁਣ।
ਜੀ ਬਾਕੀ ਵਾਲੇ ਤਾਂ ਸਕੂਲੇ ਹੀ ਆ, ਉਹਨਾਂ ਨੂੰ ਅੱਧਿਆਂ ਨੂੰ ਸਕੂਲੇ ਕਰਤੀ ਮੈਂ।
ਅੱਛਾ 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 ਮੈਂ ਤਾਂ ਕਿਹਾ ਮਨਰੂਪ ਇੱਥੇ ਹੋਣਾ ਵਾ।
ਨਹੀਂ ਨਹੀਂ, ਮੈਨੂੰ ਤਾਂ ਸਕੂਲੇ ਉਹਨੇ ਢਾਈ ਵਜੇ ਹੁੰਦੀ ਆ।
ਅੱਛਾ, ਨਹੀਂ ਉਹ ਤੁਹਾਡੇ ਨਾਲੋਂ ਅੱਗੇ ਆ ਕਿ ਪਿੱਛੇ ਆ?
ਪਿੱਛੇ ਆ, ਨਹੀਂ ਉਹ ਪਲੱਸ ਟੂ ਆ।
ਪਿੱਛੇ ਉਹ ਪਲੱਸ ਵਨ ਚ ਆ ਹਨਾ?
ਮੈਂ ਉਹ ਟੈਂਥ ਚ ਆ।
ਅੱਛਾ, ਇਹ ਦਸਵੀਂ ਦੀ ਆ, ਠੀਕ ਆ।
ਹਾਂਜੀ।
ਫਿਰ ਉਹਦੇ ਨਾਲ ਗਾੜੀ ਉਹ ਯਾਰ ਉਹ ਹਾਕੀ ਹੁਕੀ ਚ ਪਿਛਾਂਹ ਰਹਿ ਗਿਆ, ਉਮਰ ਤੋਂ ਉਹਦੀ ਬਰੋਬਰ ਹੋਈ ਆ।
ਆਹੋ ਉਹ ਹਾਂ, ਉਮਰ ਤਾਂ ਹੈਗੀ ਉਹ ਥੋੜਾ।
ਕੋਈ ਨੀ, ਵੱਧ ਤੋਂ ਵੱਧ ਚੰਗਾ ਜਿੰਨੇ ਯਾਰਾਂ ਮਿੱਤਰਾਂ ਦੇ ਕਰਾਈ ਜਾਓ, ਵੱਧ ਹੋ ਜਾਂਦਾ।
ਹਾਂਜੀ ਹਾਂਜੀ।
ਹੋਰ ਖਾਣਾ ਪੀਣਾ ਤੇ ਬਹੁਤ ਇੱਥੇ ਕਰਾਇਆ ਗਿਆ ਸਾਰਾ।
ਬਸ ਜੀ ਬਸ ਬਸ ਬਹੁਤ ਵਧੀਆ।
ਨਹੀਂ ਬਾਤ ਕਰਨਾ ਕਿਸੇ ਨੇ।
ਹਾਂਜੀ। ਅੱਗੇ ਜੋ ਸਤਲੁਜ ਤੇ ਵਾਹਵਾ ਚੜਿਆ ਸੀ, ਫੇਰ ਲੱਥ ਗਿਆ।
ਹਾਂ, ਜਦੋਂ ਆਪਣੇ ਸਤਲੁਜ ਚੜਿਆ ਨਾ, ਉਦੋਂ ਆਪਣਾ ਬਿਆਸ ਜਿਹੜਾ ਡਾਊਨ ਜ਼ਿਆਦਾ ਵਾ, ਕਿਉਂਕਿ ਸਤਲੁਜ ਦਾ ਮਗਰ ਰੌਲਾ ਪੈ ਜਾਂਦਾ ਵੀ ਇਹ ਜਿਹੜਾ ਵਾ ਮਗਰ ਤਬਾਹੀ ਜ਼ਿਆਦੀ ਕਰਦਾ ਵਾ।
ਹਾਂ। ਹਾਂ। ਅੱਗੇ ਤਾਂ ਆਹੋ, ਅੱਗੇ ਤਾਂ ਵਾਹਵਾ ਕਰਦਾ ਸੀ, ਇੱਕ ਵਾਰੀ ਬੰਨ ਹੋ ਗਿਆ ਪੂਰਾ ਲੱਗ ਗਿਆ।
ਹਾਂ, ਨਹੀਂ ਉਦੋਂ ਜਦੋਂ ਉਦੋਂ ਬਿਆਸ ਵੀ ਚੜ ਗਿਆ ਸੀ ਫੁੱਲ ਤੇ ਉਹ ਵੀ ਚੜ ਗਿਆ।
ਹੁਣ ਹੁਣ ਡਾਊਨ ਹੋਇਆ ਥੋੜਾ। ਹਾਂ।
ਉਦੋਂ ਇੱਕ ਵਾਰ ਐਂ ਲੱਗਦਾ ਵੀ ਯਾਰ ਖਤਮ ਹੋਈ ਕਹਾਣੀ ਫੇਰ,
ਉਦੋਂ ਤਾਂ ਬਸ ਬਸ ਹੋ ਗਿਆ। ਉਹੀ ਉਹੀ ਦਿਨ ਆਇਆ ਚ ਚੜਿਆ ਸੀ।
ਉਹੀ ਪੂਰਾ ਟਾਈਮ ਆਉਂਦਾ ਹੈ। ਇੰਨਾ ਵੀ ਚਲੋ ਹੁਣ ਕਿਰਪਾ ਹੋ ਗਈ ਮਾਲਕ ਦੀ, ਹੁਣ ਨਹੀਂ ਕੋਈ ਖਤਰਾ।
ਆਹੋ। ਹੂੰ।
ਹੁਣ ਆ ਜਿਹੜਾ ਨਿੱਕੇ ਨਿੱਕੇ ਮੀਂਹ ਪੈਂਦੇ ਉਹਨਾਂ ਮਾੜਾ ਜਿਹਾ ਚੜਦਾ ਫੇਰ ਲੈ ਜਾਂਦਾ ਵਾ।
ਹਾਂ ਹਾਂ, ਲੱਥ ਜਾਂਦਾ।
ਅੱਛਾ, ਤੇਰਾ ਪਿੰਡ ਕਿਹੜਾ ਵਾ?
ਦਾਰੇ ਵਾਲਾ ਬੰਦ ਮੋਢੀ ਆ।
ਦਾਰੇ ਵਾਲਾ। ਹਾਂ ਠੀਕ ਆ, ਤੁਹਾਡੇ ਤੇ ਫਿਰ ਵਾਰ ਘੱਟ ਪੰਮਣਾ
ਨੁਕਸਾਨ ਹੀ ਸਾਡੇ ਕਰਦਾ ਬਹੁਤ ਐ ਪਿਛਲੀ।
ਤੁਹਾਡੇ ਬਹੁਤ ਹੁੰਦਾ। ਫੜ ਪਾ ਯਾਰ ਥੋੜਾ ਜਿਹਾ ਕਾ ਓਏ ਆ ਜਾ ਵੀਰ ਬਣ ਕੇ ਫੜ ਪਾ ਦੇ ਇਹਨੂੰ। ਹੁਣ ਅਸੀਂ ਪਾਸਤਾ ਛਕਾਂਗੇ ਤੇ ਬਾਅਦ ਦੇ ਵਿੱਚ ਜਿਹੜੀ ਕੋਈ ਚੀਜ਼ ਆਊ ਉਹ ਛਕਾਂਗੇ। ਵੀਰ ਗਿਆ ਅਰਸ਼ ਤੋਂ ਅਰਸ਼ ਅੱਜ ਕੰਮ ਖਰਾਬ ਹੋ ਗਿਆ ਤੇ ਉਹ ਵੀ ਤੂੰ ਤੇਰੇ ਤੋਂ ਵੇਰ ਗਏ। ਹੁਣ ਦੋਵੇਂ ਜਾਣੇ ਹੀ ਹੋ ਗਏ ਪ੍ਰਸੰਨ। ਹੁਣ ਅਸੀਂ ਫਿਰਨਾ ਤੁਰਨਾ ਫੇਰ ਕਿਤੇ ਨਾ ਕਿਤੇ, ਤੇ ਬਾਕੀ ਚੱਲਦੇ ਆ ਹੁਣ ਆਪਣੀ ਦੁਕਾਨ ਤੇ ਪਹੁੰਚਦੇ ਆ ਤੇ ਉਹਨਾਂ ਦਾ ਇੰਟਰਵਿਊ ਲੈਂਦੇ ਆ, ਫੇਰ ਚੱਲਾਂਗੇ ਬਣੇ। ਚਲੋ ਠੀਕ ਹੈ, ਮਿਲਦੇ ਤੁਹਾਨੂੰ। ਹੁਣ ਅਸੀਂ ਸੰਤ ਬਾਬਾ ਸੀਚੇਵਾਲ ਜੀ ਦੇ ਜਿਹੜੇ ਡੇਰੇ ਨੂੰ ਸੜਕ ਜਾਂਦੀ, ਜਿਹੜਾ ਉਹਨਾਂ ਨੇ ਆਪਣੇ ਸੁਲਤਾਨਪੁਰ ਨਗਰੀ ਨੂੰ ਜੋ ਵਈਂ ਨੂੰ, ਪਵਿੱਤਰ ਵਈਂ ਨੂੰ ਸਾਫ ਸੁਥਰਾ ਤੇ ਰੁੱਖਾਂ ਭਰਿਆ ਕੀਤਾ, ਉਧਰ ਦੀ ਜਾਣ ਡਏ ਆ, ਤੁਹਾਨੂੰ ਉਹ ਵੀ ਦਿਖਾਉਣ ਡਏ ਆ ਜੋ ਆਪਾਂ ਨੂੰ ਦੇਣ ਸਾਡੇ ਸੁਲਤਾਨਪੁਰ ਲੋਧੀ ਨੂੰ ਸੰਤ ਬਾਬਾ ਸੀਚੇਵਾਲ ਜੀ ਨੇ ਦਿੱਤੀ। ਆ ਵੇਖੋ ਤੁਸੀਂ, ਬਹੁਤ ਇੱਥੇ ਜਾਣ ਕੇ ਤੇ ਨਜ਼ਾਰਾ ਆਉਂਦਾ ਵਾ, ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦਾ ਜਿਹੜਾ ਵਾ ਨੇਚਰ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਵਾ, ਤੇ ਜਿੱਥੇ ਨੇਚਰ ਹੋਈ ਉੱਥੇ ਜੀਵ ਜੰਤੂ ਸਾਰਾ ਕੁਝ ਹੋਣਾ। ਇਸ ਕਰਕੇ ਹੁਣ ਅਸੀਂ ਅੱਜ ਤੁਹਾਨੂੰ ਵਿਜਿਟ ਕਰਾਉਣ ਡਏ ਹਾਂ ਆਪਣੇ ਸੁਲਤਾਨਪੁਰ ਨਗਰੀ ਦੇ ਛੋਟੇ ਛੋਟੇ ਦ੍ਰਿਸ਼। ਹੁਣ ਸੀਚੇਵਾਲ ਦੇ ਡੇਰੇ ਤੇ ਤੁਹਾਨੂੰ ਦਿਖਾ ਕੇ ਤੇ ਵਈਂ ਪਵਿੱਤਰ ਵਈਂ ਦੇ ਦਰਸ਼ਨ ਕਰਾ ਕੇ, ਰੁੱਖ ਵੇਖੋ ਕਿੱਡੇ ਸੋਹਣੇ ਸੋਹਣੇ ਰੁੱਖ ਲਾਏ ਆ ਤੇ ਕਿੱਡਾ ਵਧੀਆ ਮੌਸਮ। ਇੱਥੇ ਬਹੁਤ ਤਰ੍ਹਾਂ ਦੇ ਜੀਵ ਜੰਤੂ ਰਹਿਣ ਡਏ ਪਏ ਹੁਣ। ਇੱਕ ਇਹ ਸੁਲਤਾਨਪੁਰ ਨੂੰ ਬਹੁਤ ਵੱਡੀ ਦੇਣ ਆ ਬਾਬਾ ਜੀ ਦੀ, ਵੀ ਜਦੋਂ ਸਵੇਰੇ ਉੱਠ ਕੇ ਸੈਰ ਕਰਨੀ ਆ ਜਾਂ ਕੁਛ ਵੀ ਆ, ਵੀ ਕਿੱਡਾ ਵਧੀਆ ਵਾਤਾਵਰਨ ਅਨੁਕੂਲ ਆ। ਪਿੱਪਲ, ਬੋਹੜ, ਵੱਡੇ ਰੁੱਖ, ਜਾਮਣੂ ਹੋਏ, ਸਾਰੇ ਤਰ੍ਹਾਂ ਦੇ, ਹਰ ਇੱਕ ਤਰ੍ਹਾਂ ਦਾ ਰੁੱਖ ਤੁਹਾਨੂੰ ਇਹ ਵਈਂ ਦੇ ਕੰਢੇ ਤੇ ਮਿਲੂਗਾ, ਜੋ ਸਵੇਰੇ ਸੈਰ ਕਰਨ ਲਈ ਬਹੁਤ ਹੀ ਵਧੀਆ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਵਈਂ ਦਾ ਵੀ ਦ੍ਰਿਸ਼। ਘੱਟ ਲਾਗਤ ਦੇ ਨਾਲ ਪੁਲ ਤਿਆਰ ਕੀਤਾ ਵਾ ਲੱਕੜ ਦਾ ਵਈਂ ਦੇ ਉੱਤੇ। ਆ ਦੋਵੇਂ ਬੰਨੇ ਵਈਂ, ਕਿੱਡੇ ਸ਼ਾਨਦਾਰ ਰੁੱਖ ਲੱਗੇ ਆ। ਉਹ ਲੱਕੜ ਦਾ ਪੁਲ ਬਾਬਾ ਜੀ ਨੇ ਤਿਆਰ ਕਰਾਇਆ ਵੀ ਸੰਗਤਾਂ ਦੇ ਆਉਣ ਜਾਣ ਨੂੰ। ਇੱਥੇ ਆਵੇ ਇਸ਼ਨਾਨ ਕਰਨ ਨੂੰ ਚੱਕਰ, ਤੇ ਆਹ ਅੰਬਾਂ ਦੇ ਬੂਟੇ, ਛੋਟੀਆਂ ਨਿੰਮਾਂ ਵੱਡੀਆਂ, ਤੇ ਇੱਧਰ ਆ ਜੋ ਜੋ ਇਹਨਾਂ ਨੇ ਆਪਣਾ ਕੀਤਾ ਆ ਖੂਹ ਬਣਾਇਆ, ਪਾਣੀ ਜੇ ਕਿਸੇ ਨੇ ਜਲ ਛਕਣਾ ਹੋਵੇ। ਤੇ ਜਿੱਦਾਂ ਜਿੱਦਾਂ ਸੇਵਾ ਕੀਤੀ, ਜਿੱਦਾਂ ਜਿੱਦਾਂ ਸਾਰੇ ਕੰਮ। ਆਹ ਵੇਖੋ ਪੁਰਾਣੇ ਜ਼ਮਾਨੇ ਨੂੰ ਖੂਹ ਬਣਾਇਆ, ਇੱਦਾਂ ਗੇੜੀ ਜਾਣਾ ਆਪਾਂ।
ਤੇ ਏਦਾਂ ਬਾਲਟੀ ਉੱਤੇ ਤੁਰੀ ਆਉਣੀ। ਲਿਆ ਮੈਂ ਇੱਧਰੋਂ ਬਣਾਉਣਾ। ਇਹਦੇ ਚੋਂ ਆਪਾਂ ਪਾਣੀ ਛਕਣਾ ਹੋਵੇ ਕਿਸੇ ਨੇ ਵੀ ਮੇਰੇ ਵੀਰ ਨੇ, ਬਸ ਠੀਕ ਆ। ਤੇ ਅੱਜ ਮੈਂ ਤੇ ਅਰਸ਼ ਦੋਵੇਂ ਵੀਰ ਆਏ ਆ, ਹੁਣ ਤੁਹਾਨੂੰ ਉੱਪਰ ਵੀ ਦਿਖਾਉਂਦੇ ਆ। ਆਹ ਵੇਖੋ ਕਿੱਦਾਂ ਅੰਬਾਂ ਦੇ ਬੂਟੇ, ਕਿੱਡਾ ਵਧੀਆ ਮੌਸਮ। ਇੱਧਰ ਦੇਖੋ ਆਹ ਕਿੱਦਾਂ ਕਿੱਦਾਂ ਆਪਣੇ ਕੀਤਾ ਸਾਰਾ ਜੋ ਵੀ ਸਫਾਈ ਦਾ। ਆਪਣੇ ਦਰਬਾਰ ਸਾਹਿਬ ਆਪਣਾ ਜੋ ਬਾਬਾ ਜੀ ਨੇ ਤਿਆਰ ਕਰਾਇਆ ਸੰਗਤਾਂ ਵਾਸਤੇ। ਜੀ ਆਇਆਂ ਨੂੰ। ਆਹ ਵੇਖੋ ਪਹਿਲਾਂ ਜਿੱਦਾਂ ਇੱਦਾਂ ਸਟੋਰੀ ਸੀ, ਕਿੱਦਾਂ ਗੁਰਦੁਆਰੇ ਸਾਹਿਬ ਵੀ ਸਹੀ ਕੀਤੇ ਆ। ਵਈ ਪਹਿਲਾਂ ਤਲਵੰਡੀ ਪੁਲ ਕਿੰਨਾ ਗੰਦ ਸੀ, ਇਹਨੂੰ ਸਾਰੇ ਕਚਰੇ ਨੂੰ ਸਾਫ਼ ਕਰਕੇ ਆ ਸਾਰੀਆਂ ਤਸਵੀਰਾਂ ਸਫਾਈ ਕਰਕੇ ਉਹਨੂੰ ਵਈ ਨੂੰ ਕਿੱਦਾਂ ਤਿਆਰ ਕੀਤਾ, ਇਹ ਫੋਟੋਆਂ ਦੇ ਰਾਹੀਂ ਸਾਰਾ ਕੁਝ ਆਪਾਂ ਨੂੰ ਦਰਸਾਇਆ ਵਾ। ਆਹ ਵੇਖੋ ਇਧਰਲੇ ਬੰਨੇ ਆਹ ਸਾਰਾ ਆਪ ਹੱਥੀਂ ਸੇਵਾ ਕਰਕੇ ਇੱਧਰ ਦੇਖੋ ਕਿੰਨੇ ਵਧੀਆ ਕਾਰ ਸੇਵਾ ਦੌਰਾਨ ਆਉਣ ਵਾਲੀਆਂ ਸਮੱਸਿਆਵਾਂ ਇਹ ਜਿਹੜੀਆਂ ਇੱਥੇ ਆਪਾਂ ਨੇ ਆ।
ਤੇਰੀ ਵਡਿਆਈ
ਵੇਖੋ ਕਿੱਡੀ ਸੁੰਦਰ ਜਿਹੜੀ ਆਪਾਂ ਨੂੰ ਵਾਤਾਵਰਨ ਨਾਲ ਪ੍ਰੇਮ ਕਰ ਲਈ। ਤਾਂ ਹੀ ਮੈਂ ਵੀ ਆਂਦਾ ਰਹਿੰਦਾ ਵੀ ਰੁੱਖ, ਵੱਡੇ ਰੁੱਖ ਲਗਾਓ, ਤਾਂ ਕਿ ਬੜੇ ਵੱਡੇ ਰੁੱਖ ਆ ਉਹਨਾਂ ਨਾਲ ਇੱਕ ਤੇ ਆਪਾਂ ਨੂੰ ਆਕਸੀਜਨ ਮਿਲਦੀ ਆ, ਦਿਨ ਰਾਤ ਆਕਸੀਜਨ ਦਿੰਦੇ ਆ, ਇੱਕ ਉਹਨਾਂ ਦੀ ਛਾਂ ਬਹੁਤ ਹੁੰਦੀ ਆ, ਇੱਕ ਉਹਨਾਂ ਦੇ ਜਾਨਵਰ ਵੱਡੇ ਜਿਹੜੇ ਆ ਉਹ ਆਣ ਕੇ ਰਹਿੰਦੇ ਆ। ਆਹ ਕਿੱਡੇ ਕਿੱਡੇ ਰੁੱਖ ਹੋ ਗਏ ਆ, ਕਿੰਨੀਆਂ ਵਧੀਆ ਜਾਨਵਰ ਤੇ ਚਿੜੀਆਂ ਚੁੜੀਆਂ।
ਤੇ ਹੁਣ ਸੰਗਤਾਂ ਨੂੰ ਖੂਹ ਗੇੜ ਕੇ ਵਿਖਾਇਆ ਜਾਵੇ।
ਆਹੋ ਆਹੋ, ਆਜੋ ਤੁਹਾਨੂੰ ਖੂਹ ਵੀ ਦਿਖਾਉਂਦੇ ਆਪਾਂ। ਆਹ ਵੇ ਮੁੰਡਾ ਇਹ ਨਾਲੇ ਅਰਸ਼ ਝੂਟੇ
ਰੋਜੀ ਫਿਰ।
ਉਹ ਇਹਦਾ ਪਾਣੀ ਆ ਗਿਆ ਈ। ਏਦਾਂ ਪੁਰਾਣੇ ਜ਼ਮਾਨੇ 'ਚ ਬਲਦ ਗਏ ਤੇ ਉੱਤਰ ਥੱਲੇ, ਏਦਾਂ ਪੁਰਾਣੇ ਜ਼ਮਾਨੇ 'ਚ ਖੂਹ ਆਵੇ ਓਏ ਇਹ ਪੁਰਾਣੇ ਜ਼ਮਾਨੇ ਦੇ ਖੂਹ ਵੇਲਾ ਇਦਾਂ ਵੀ ਉਦੋਂ ਲੋਕਾਂ 'ਚ ਸਬਰ ਹੁੰਦਾ ਸੀ ਕਿ ਇੰਨੇ ਕੁ ਪਾਣੀ ਦੇ ਨਾਲ ਕਿੱਲਿਆਂ ਦੇ ਕਿੱਲੇ ਬੀਜਣੇ। ਹੁਣ ਆਪਾਂ ਦੱਸਦਾ ਪਿਆ ਵੀ ਮੋਟਰ ਮਾਰਦੀ ਹੁੰਦੀ ਤੇ ਆਪਾਂ ਨੇ ਥੋੜਾ ਵਾ। ਆਇਆ ਇੱਧਰ ਇਹ ਕਿਹੜੇ ਐਵੇਂ ਬਣਾ। ਇੱਥੇ ਆਪਣੇ ਜਿਹੜੀਆਂ ਓਲੰਪਿਕ ਦੇ ਵਿੱਚ ਗੇਮਾਂ ਹੁੰਦੀਆਂ ਵਾ, ਬੋਟਿੰਗ ਵਗੈਰਾ,
ਇਹ ਵੀ ਸਿਖਾਈ ਜਾਂਦੀ ਹੈ। ਬਾਬਿਆਂ ਨੇ ਇੱਕ ਅ- ਅ- ਅਲੱਗ ਅਕੈਡਮੀ ਬਣਾਈ ਆ। ਆਹ ਵੇਖੋ, ਆਹ ਬੋ- ਬੇੜੀਆਂ ਦਾ ਪ੍ਰਬੰਧ ਇੱਥੇ। ਇਹਨੂੰ ਕਿੱਡਾ ਵਧੀਆ ਆਇਆ, ਉੱਧਰ ਦਿਖਾਉਣੇ। ਹੂੰ। ਏਦਾਂ ਬਣਾਉਣਾ ਪਾਰਕ ਵਗੈਰਾ ਇਸ ਤਰ੍ਹਾਂ ਬਣਾ ਕੇ। ਏਦਾਂ ਰੁੱਖ ਚਾਹੀਦੇ ਫਾਰਮ ਦੇ ਘੇਰੇ ਘੇਰੇ।
ਆਹ ਗੁਰਦੁਆਰਾ ਸਾਹਿਬ ਇੱਧਰ। ਯਾਰ ਰੁਮਾਲ
ਕੀ ਕਰਨਾ?
ਨਹੀਂ ਨਹੀਂ ਬੜਾ। ਇੱਧਰ ਆਵੇ ਬੱਚੇ ਨਹੀਂ ਮੈਂ ਝੂਟੇ ਲੈਣ ਡਏ। ਜਾਣਾ ਵਾ? ਹਾਂ, ਜਾਣਾ ਵਾ। ਆਹ ਗੁਰਦੁਆਰਾ ਸਾਹਿਬ ਆ, ਸੰਗਤਾਂ ਲਈ ਤਿਆਰ ਕਰਵਾਇਆ।
ਦੋ ਮੈਂ ਗੇੜ
ਇਹ ਜਾਂਦੇ ਹੋਏ ਆ। ਇਧਰਲੇ ਬੰਨੇ ਹੜ੍ਹ ਦੇ ਵਿੱਚ ਆ ਨਕਸ਼ੇ ਕਾ ਟਰਾਲਾ।
ਟਰਾਲੀ ਆਪਣੀ।
ਆਹ ਹੜ੍ਹ ਜਦੋਂ ਆਏ ਸੀ ਪਿਛਲੇ ਸਾਲ ਤੇ ਬੇੜੇ ਤਿਆਰ ਕਰਾਏ ਬਾਬਿਆਂ ਨੇ ਹਨਾ। ਇਹ ਵਰਕਸ਼ਾਪ ਆ ਬਾਬਿਆਂ ਦੀ। ਆਹ ਬੇੜਾ ਰੈਸਕਿਊ ਕਰਨੀ ਆ ਜਾਂ ਐਂ ਚੱਲ ਜਾਣਾ ਆਪਾਂ। ਲਾ ਚੱਲੀ ਆ ਚੀਜ਼
ਹੂੰ।
ਕਈ ਸਾਰਾ ਕੁਝ।
ਇਹ ਪਹੁੰਚੇ Sandhu spare part, Sandhu brother spare part. ਮਿੱਠੂ ਹੋਣੀ ਕਰਨ ਦਾ ਕੰਮ ਕਾਜ, ਮਾਣੇ ਹੋਣੀ ਗਰੜ।
ਘੁੰਮਣ ਆਏ ਜੀ ਅੱਜ।
ਅੱਜ ਫਿਰਨ ਤੁਰਨ।
ਅੱਜ ਆਪਾਂ ਇਹ ਸੰਧੂ ਸਪੇਅਰ ਪਾਰਟ ਤੇ Sandhu ਪੈਸਟੀਸਾਈਡ ਦੁਕਾਨ ਦੇ ਉੱਪਰ।
ਅੱਜ ਆਪਾਂ Sandhu spare part brother spare part ਦੁਕਾਨ ਤੇ ਆਏ ਆ। ਇਹ ਆਪਣੇ ਵੀਰ ਬਾਇਰ ਕੰਪਨੀ ਤੋਂ ਤੇ ਮਨਜਿੰਦਰ ਭਾਜੀ ਤੇ ਸਿੰਜੈਂਟਾ ਤੋਂ ਵੀਰ, ਤੇ ਅੱਜ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਦਵਾਈਆਂ ਬਾਰੇ ਚਰਚਾ ਕੀਤੀ, ਜੋ ਜੋ ਇਹਨਾਂ ਤੋਂ ਸਿੱਖਿਆ ਤੇ ਕੋ ਆਪਾਂ ਸਿਖਾਇਆ, ਸਾਰਾ ਕੁਝ ਵੇਖ ਕੇ ਗੱਲਾਂ ਬਾਤਾਂ ਕਰਨੇ ਆ। ਹੁਣ ਅਸੀਂ
ਉਹਨਾਂ ਨੂੰ ਫੋਨ ਹੀ ਕਰ ਦੇਣਾ ਉੱਚਾ।
ਇਹ ਕਿਹੜੀ ਮੰਨਿਆ ਆਪਣੀ ਚਾਹ ਵਾਲਾ
ਆਪਣਾ ਚਾਹੀਦਾ ਸਪੈਸ਼ਲ।
ਸਪੈਸ਼ਲ ਚਾਹ ਆ, ਜੱਗ ਦਾ ਮੂੰਹ ਐਨੂੰ ਕਰੀ ਲਿਖਿਆ ਕੋ ਤੇ ਯਾਰ
ਆਇਆ ਲੱਕੀ ਤੇ ਚਾਹ ਪੀ।
ਮਸਾਲਾ ਲਿਖਿਆ ਨਾਲ।
ਥੱਲੇ ਆਇਆ ਹੁਣ ਬਣਾਈ ਨਾ ਰਹਿਣ ਦੇ।
ਮਸਾਲਾ
ਉੱਤੇ ਆਇਆ। ਨਹੀਂ, ਥੱਲੇ ਆ ਜਾ।
ਆ ਰੱਖਦੇ ਉੱਥੇ ਓਏ ਕੱਪ।
ਮੈਂ ਜਾ ਜੋ ਪਿਆਰਾ ਨੂੰ ਥੱਲੇ ਉਤਰਿਆ ਨਹੀਂ ਪਤਾ ਲੱਗਣਾ। ਉਹ ਅੱਗੇ ਬੇਸਮੈਂਟ ਤੋਂ ਥੱਲੇ ਕਿੱਥੇ ਵੜ ਜਾਣਾ।
ਇਹਦਾ
ਉੱਦਾਂ ਸ਼ਹਿਰ ਦੇ ਅੰਦਰ ਮੈਂ ਕਿ ਲੈਣੀ ਫਿਰ ਮੈਂ ਕਿਹਾ ਟ੍ਰੈਫਿਕ ਹੁੰਦੀ ਉੱਥੇ, ਫਸੇ ਫਸੇ ਰਵਾਂਗੇ।
ਉਹ ਨਹੀਂ, ਆਪਾਂ ਬਾਰ-ਬਾਰ ਦੀ ਦੋ ਮਿੰਟ ਲੱਗਣੇ ਆਪਾਂ ਨੂੰ। ਅੱਜ ਮੀਂਹ ਬਹੁਤ ਜ਼ਿਆਦਾ ਭਿਆਨਕ ਮੀਂਹ ਜਿਹਨੂੰ ਆਖ ਦਿੰਦੇ ਨਾ, ਉਹ ਚੀਜ਼ ਫੇਰ ਸਟਾਰਟ ਹੋ ਗਈ ਆ। ਤੇ ਲੱਕੀ ਭਾਜੀ ਸਾਡੇ ਨਾਲ ਬੈਠੇ ਆ, ਜਿਹੜੇ ਜੋ ਕਿ ਆਪਣੇ ਆਲੀ ਦੇ ਰੀਚਾਰਜ ਦਾ ਜਿੰਨਾ ਵੀ ਇਹਨਾਂ ਤੋਂ
ਇਹ ਉਹ ਭਾਜੀ ਆ ਜਿਹੜੇ ਦੇਸੀ ਦਵਾਈਆਂ ਤਿਆਰ ਕਰਕੇ ਦਿੰਦੇ ਆ।
ਕੋਈ ਵੀ ਦਵਾਈ ਹੋਵੇ ਲੈਣੀ ਹੋਵੇ,
ਕੋਈ ਵੀ ਦਵਾਈ ਹੋਵੇ।
ਠੀਕ ਹੈ।
ਪਤਲੇ ਹੋਣ ਵਾਲੀ ਦਵਾਈ ਸਪੈਸ਼ਲ ਦਿੰਦੇ ਆ ਓਏ।
ਆਓ,
ਆਹ ਆਪ
ਭਾਈ ਉਹਨਾਂ ਦਾ ਸਰੀਰ ਸਲਿਮ ਟ੍ਰਿਮ ਦਿਖਾ ਦੇ।
ਇਹ ਭਾਜੀ ਉਹਨਾਂ ਨੇ ਸਰੀਰ ਛੱਬੀ ਸਾਲ ਮਿਹਨਤ ਕਰਕੇ ਬਣਾਇਆ ਵਾ।
ਉਮਰ ਭਾਵੇਂ ਛੱਬੀ ਸਾਲ ਹੀ ਹੋਵੇ, ਮਿਹਨਤ ਸਟਾਰਟਿੰਗ ਸ਼ੁਰੂ ਕਰ ਦਿੱਤੀ।
ਹਾਂ, ਤੇ ਸਰੀਰ 'ਚ ਕਿਸੇ ਨੇ ਡਾਈਟ ਵਗੈਰਾ ਲੈਣੀ ਹੋਵੇ ਤੇ ਭਾਜੀ ਨਾਲ ਜ਼ਰੂਰ ਸੰਪਰਕ ਕਰੋ।
ਆ ਗਈ ਧੀ ਦੀ ਦੁਕਾਨ। ਮੈਂ ਕਹਿੰਦਾ ਆਉਂਦੇ ਹਰੇਕ ਰੁਕ ਜਾਂਦੇ ਆ, ਇਹਦੇ ਇਹਨੇ ਕਿਹੜਾ ਕਿਤੇ ਜਾਣਾ, ਉਹਨੇ ਚੱਲ ਜਾਣਾ।
ਉਹ ਨਹੀਂ, ਉਹ ਮੰਨਾ ਕੀ ਜਾਂਦਾ ਨਾ, ਜਾਂਦਿਆਂ ਦੱਸ ਦਿਓ ਭਾਜੀ ਕੈਲਸ਼ੀਅਮ ਆਹ ਹੀ ਹੈ ਨਾ।
ਆ ਧੀ ਰਹੀ ਹੈ।
ਇਹ ਮੈਡੀਕਲ ਸ਼ਾਪ ਤੇ ਆ ਗਏ ਆ ਅਸੀਂ। ਇੱਧਰ ਦੀ ਬਾਰੀ ਖੋਲ ਕੇ ਦੱਸ ਦਿਓ ਭਾਜੀ ਨੂੰ।
ਭਾਜੀ ਕੈਲਸ਼ੀਅਮ ਆਖਿਆ ਮਨਜਿੰਦਰ ਭਾਈ ਨੇ, ਸੰਧੂਆਂ ਨੇ ਕੈਲਸ਼ੀਅਮ ਆ ਜਾਊਗਾ,
ਸੰਧੂ ਸੰਧੂ।
ਅੱਜ ਕਿਹਾ ਸੀ ਅੱਜ।
ਬੜੇ ਦਿਨਾਂ ਦਾ ਆਖਿਆ ਵਾ।
ਕੈਲਸ਼ੀਅਮ ਡੰਗਰਾਂ ਵਾਸਤੇ ਵੀਹ ਲੀਟਰ ਦੀ ਬਾਲਟੀ। ਚਲੋ ਫਿਰ ਮੈਂ ਆਉਂਦਿਆਂ ਲੈ ਜਾਂਦਾ ਆਣ ਕੇ। ਪੁੱਛੋ ਬੰਦੇ ਨੂੰ ਕਿਹੜਾ ਕੈਲਸ਼ੀਅਮ ਆਂਦਾ ਹੋਵੇ ਉਹ।
ਇਹ ਦੇਖੋ, ਇਹ ਸਮਾਰਟ ਸਿਟੀ।
ਨਹੀਂ, ਇਹ ਰਿਕਾਰਡਰ ਨਾਲ ਇਹ ਬੰਦਾ ਤੇਰੇ ਨਾਲ ਹੁੰਦਾ ਜਦੋਂ ਸ਼ੂਟਿੰਗ ਕਰਦੇ ਆ?
ਨਹੀਂ ਯਾਰ, ਮੈਂ ਆਪੇ ਕਰਦਾ ਵਾਂ। ਇਹ ਸਾਲਾ ਅੱਜ ਲਿਆਂਦਾ ਤੇ ਮੈਂ ਬਲੌਗ ਹੀ ਨਹੀਂ ਬਣਾਉਂਦਾ ਮੇਰਾ।
ਨਹੀਂ, ਜਦੋਂ ਮੰਨ ਲਓ ਵੀਡੀਓ ਬਣਾਉਣਾ, ਜੇ ਨਾਲ ਨਾਲ ਬੋਲੀ ਜਾਂਦਾ, ਫਿਰ ਵੀਡੀਓ ਕੌਣ ਨਾਲ ਬਣਾਉਂਦਾ ਹੁੰਦਾ?
ਆਪ ਹੀ।
ਤੇ ਨਾ ਇੱਕ ਹੱਥ ਦੋਨੇ ਹੱਥ ਤੇ ਥੱਲੇ, ਜਿੱਦਾਂ ਹੁਣ ਉਧਰ ਕੱਲ ਤੋਂ ਬਣਾਇਆ ਉੱਥੇ ਖੜਾ।
ਉਹ ਕਈ ਯਾਰ ਕੋਈ ਸ਼ਾਗਿਰਦ ਨਾਲ ਤਿਆਰ ਕਰ ਲਈਦਾ ਵਾ। ਇਹ ਆ ਗਿਆ ਜੀ ਆਪਣੇ ਸੁਲਤਾਨਪੁਰ ਦਾ ਬੱਸ ਅੱਡਾ। ਇਹਦੇ ਵਿੱਚ ਜਮਾਂ ਪਾਣੀ ਨਹੀਂ ਖਲੋਂਦਾ।
ਬਾਹਰੋਂ ਬਾਹਰ ਹੀ ਆ, ਬਾਹਰੋਂ ਬਾਹਰ ਹੀ।
ਇਹ ਸਿਰੇ ਦਾ ਬੱਸ ਅੱਡਾ ਜੀ। ਲੋਕ ਮੀਂਹ ਦੇ ਵਿੱਚ ਨਜ਼ਾਰੇ ਲੈਣ ਦੇ ਹਨਾ ਓਏ, ਵੇ ਨਜ਼ਾਰੇ ਲੁੱਟਣ ਦੇ ਮੀਂਹ 'ਚ ਲੋਕ।
ਉਹਦੇ ਅੱਗੇ ਅੱਗੋਂ ਗੱਡੀ ਆਉਂਦੀ ਬਾਈ ਉਧਰੋਂ।
ਇੱਧਰ ਨਹੀਂ, ਇਧਰ ਸਹੀ।
ਓਏ ਉਧਰ ਦੀ ਵੀ ਆਂਦਾ, ਮੈਂ ਬਾਈ ਕਿੱਧਰ ਵੀ ਯਾਰ ਵੜੂੰਗਾ ਤੂੰ।
ਉਹ ਮੈਂ ਆਖਣ ਉਧਰ ਦੀ ਸਿੱਧਾ ਹੀ।
ਧਿਆਨ ਨਾਲ ਇੱਧਰ ਲੱਗ ਨਾ ਜਾਵੇ ਲੈ।
ਨਹੀਂ ਨਾ
ਵੇਖ ਕੇ ਵੇਖ,
ਪਾਈਪ ਚ ਕਰ ਇੱਥੇ ਸਾਰਾ ਲੱਗੀ ਨਹੀਂ, ਤੂੰ ਇੱਕ ਚ ਕੀਤੀ।
ਇੱਥੇ ਹੀ ਕੀਤੀ ਹੋਈ ਸੀ।
ਮਾਈਨਸ ਪੰਜ ਦੇ ਵਿੱਚ ਸਾਰਾ ਸਰੀਰ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਭਾਜੀ ਹੋਣਾ ਨੇ ਡਾਈਟ ਕੇ ਕੇ ਇਹ ਓਏ ਇਹ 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 ਆ one abs body, one abs body, six ab body ਨਹੀਂ ਬਣਾਉਣੀ ਆਪਾਂ।
ਭਾਜੀ ਵੇਖੋ ਡਾਈਟ ਇਹਨਾਂ ਤੋਂ, ਇਹ ਬਾਹਰ ਬਾਹਰ ਦੇ ਮੁਲਕ ਲੋਕੀ ਵੀ ਡਾਈਟ ਇਹਨਾਂ। ਹੂੰ
ਵਨ ਐਬਸ ਬੋਡੀ ਤਿਆਰ ਕਰਨੀ ਹੋਵੇ ਤੇ ਲੱਕੀ ਭਾਜੀ ਨੂੰ ਮਿਲੋ।
ਇਹ ਲੱਕੀ ਭਾਜੀ ਕੁਰੂਕਸ਼ੇਤਰ ਵਾਲੇ ਜਿਨ੍ਹਾਂ ਦੀ
ਹਾਂ, ਚੱਲ ਬਸ ਨਿੱਕੇ ਨਿੱਕੇ ਬਣਾਈ ਆ।
ਇਧਰ ਕੋ ਜਾਣਾ ਯਾਰ। ਫੇਰ ਅਸੀਂ ਅੱਜ ਲੱਕੀ ਦੇ ਨਾਲ ਸ਼ਹਿਰ ਦੇ ਵਿੱਚ ਘੁੰਮਦੇ ਹੋਏ ਯਾਰ।
ਮੈਂ ਇਹ ਹੈਰਾਨ ਆ, ਉਧਰ ਮੀਂਹ ਪੈਂਦਾ ਹੀ ਨਹੀਂ ਸੀ ਸਾਡੇ ਘਰ ਵੱਲ ਜਦੋਂ ਮੈਂ ਆਇਆ ਵਾਂ ਉਹਨੂੰ ਕੁੜੀ ਨੂੰ ਛੱਡਣ ਵਾਸਤੇ।
ਇਹ ਫੇਰ ਮੇਰੇ ਹਿਸਾਬ ਨਾਲ ਹੁਣੇ ਹੀ ਮੀਂਹ ਆਇਆ ਹੈਗਾ
ਆਹੋ,
ਉਧਰ ਨਹੀਂ ਮੀਂਹ ਪੈਂਦਾ ਪਿਆ, ਸੁੱਕਾ ਪਿਆ ਸੀ।
ਇਹ ਲੱਕੀ ਭਾਜੀ ਨੇ ਪਵਾਇਆ ਹੈਗਾ ਮੀਂਹ,
ਤੇ ਲੱਕੀ ਭਾਜੀ ਨੇ ਪਵਾਇਆ ਹੈਗਾ ਵਾ।
ਆ ਦੇਖ
ਅੱਜ ਸਾਡੇ ਨਾਲ ਲੱਕੀ ਭਾਜੀ ਸ਼ਹਿਰ ਦੇ ਵਿੱਚ ਘੁੰਮਦੀ ਹੈਗੀ ਆ।
ਘੁੰਮਦੀ ਹੈ ਇਹ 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 ਉਹ ਘੁੱਗੀ ਵਾਂਗੂ
ਬਹੁਤ ਜੋਰਾਂ ਸ਼ੋਰਾਂ ਨਾਲ ਘੁੰਮਦੀ ਹੈਗੀ ਆ।
ਉਹ ਨਹੀਂ, ਘੁੱਗੀ ਵਾਂਗੂ ਨਹੀਂ।
ਬੋਲਦਾ।
ਭਾਜੀ ਕੋਈ ਦੱਸੋ ਸਾਨੂੰ ਵੀ ਡਾਈਟ।
ਭਾਜੀ ਕੋਈ ਦੱਸੋ ਯਾਰ, ਫੇਰ ਕੀ ਖਾਂਦੇ ਜੇ? ਸਮੋਸੇ ਖਾਂਦੇ ਜੇ ਸਵੇਰੇ ਉੱਠ ਕੇ ਕਿ?
ਸਮੋਸੇ ਆਏ, ਉਹ ਗਿਆ ਵਾ ਹੁਣ ਤੇ ਸਾਹਮਣੇ ਮੰਗਾਏ ਦੋ ਸੌ ਦੇ।
ਚਲੋ ਵਧੀਆ ਫੇਰ ਯਾਰ। ਦੇਖੋ ਬਹੁਤ ਰੇਨਿੰਗ ਹੋ ਰਹੀ ਹੈ ਬਾਹਰ ਯਾਰ।
ਬਹੁਤ ਬਹੁਤ
ਫੇਰ ਅਸੀਂ ਅੱਜ ਲੱਕੀ ਭਾਜੀ ਦੇ ਨਾਲ ਆਪਣੇ ਸ਼ਹਿਰ ਸੁਲਤਾਨਪੁਰ ਲੋਧੀ ਆਏ ਹੋਏ ਆ
ਗੱਡੀ ਆ ਰਹੀ ਉੱਧਰ ਤੇ ਆ,
ਆਹੋ,
ਇੱਧਰ ਵੀ ਗੱਡੀ ਲੱਗੀ ਹੋਈ ਆ।
ਯਾਰ। ਫੇਰ ਲੋਕਾਂ ਨੂੰ ਯਾਰ ਗੱਡੀ ਚਲਾਉਣੀ ਨਹੀਂ ਆਉਂਦੀ।
ਚੱਲ ਲੈ ਜਾ, ਲੈ ਜਾ ਨਾ ਕਰਨੀ ਉਹ ਬਿਜਲੀ ਘਰ ਦੇ ਵਿੱਚ ਨਾ ਉਹ ਰਾ- ਉਹ ਦੂਜਾ ਵਾ ਚਾਂਪਾਂ ਵਾਲਾ ਸੋਨੂੰ।
ਹੂੰ ਹਾਂ,
ਉਹ ਕੱਲ ਬੰਦਾ ਉਹਦੇ ਕੋਲ ਚਾਂਪ ਲੈਣ ਗਿਆ ਤੇ ਉਹ ਕਹਿੰਦਾ ਪੁੱਡਾ ਕਲੋਨੀ 'ਚ ਪਤਾ ਨਹੀਂ ਕਿੰਨੇ ਲੱਖ।
ਇੱਧਰ ਨੂੰ
ਹਾਂ, ਇੱਧਰ ਨੂੰ ਆਪਾਂ ਨਾਲ ਹੀ ਇੱਧਰ ਨੂੰ ਆਏ।
ਕਿੰਨੇ ਲੱਖ ਦੀ?
ਕਿੰਨੇ ਲੱਖ ਰੁਪਈਆ ਉਹਨੇ ਕੋਠੀ ਇਹ ਲਾ ਰਿਹਾ, ਹਜੇ ਬਣ ਰਹੀ ਹੈ ਜੇ ਪੁੱਡਾ ਕਲੋਨੀ ਦੇ ਵਿੱਚ। ਰੋਜ਼ ਦਸ ਹਜ਼ਾਰ ਰੁਪਈਆ ਕਮੇਟੀ ਲਾ ਕੇ ਰੋਜ਼।
ਕੀ
ਆ ਜਾਓ। ਮੈਂ ਕਿਹਾ ਨਾ ਦਰਵਾਜ਼ਾ ਉਠਾਇਆ, ਮੈਂ ਕਿਹਾ ਜੇ ਟੱਡੇ, ਮੈਂ ਟੱਡੇ ਅੱਜ
ਤੂੰ ਬਣਾਉਣਾ
ਅੰਗੂਠਾ ਨਾ ਇੱਥੇ ਰੱਖ ਕੇ ਵੱਢ ਦੇਣਾ ਏਦਾਂ ਹੀ।
ਕਾਂ ਬਣਾਉਂਦੇ ਐੜੇ ਖਰਾਬ ਹੁੰਦੇ ਸੀ। ਉਠਾਇਆ ਆਇਆ ਤਾਂ ਹੁਣ ਨਾਲ ਪੈਂਦੇ ਨਹੀਂ।
ਕਦੇ ਵਿਆਹ ਕੋ ਪਾਇਆ।
ਇਹ ਜੀ ਮਸਾਲੇ ਬਣਾਏ ਆ ਡੰਗਰਾਂ ਵਾਸਤੇ। ਕੀ ਕੀ ਪਾਇਆ ਬਾਬਾ?
ਭਾਈ ਨੂੰ ਪਤਾ ਯਾਰ, ਮੈਨੂੰ ਆਪ ਨੀ ਪਤਾ।
ਇੱਕ ਅੱਕ ਪਾਇਆ, ਇੱਕ ਲਾਲ ਮਿਰਚਾਂ ਪਾਈਆਂ, ਇੱਕ ਲੂਣ ਪਾਇਆ, ਕਾਲੀਆਂ ਮਿਰਚਾਂ ਪਾਈਆਂ, ਜੀਰੀ ਪਾਈ।
ਕਾਲੀਆਂ ਮਿਰਚਾਂ ਪਾਈਆਂ।
ਇਹ ਚੀਜ਼ਾਂ ਰਲਾ ਕੇ ਡੰਗਰਾਂ ਨੂੰ ਦੇਣ ਲੱਗਾ ਭਾਈ ਰਜਿੰਦਰ ਸਿੰਘ।
ਹੂੰ।